ਮੋਗਾ ਪੁਲਿਸ ਨੇ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਮੋਗਾ ਜ਼ਿਲ੍ਹੇ ਦੇ ਪਿੰਡ ਦੋਲੇਵਾਲਾ ਵਾਸੀ ਜੰਡ ਸਿੰਘ ਨੂੰ 1 ਕਿਲੋ ਹੈਰੋਇਨ, 3 ਪਿਸਤਲ, 31 ਜਿੰਦਾ ਕਾਰਤੂਸ ਅਤੇ ਇੱਕ ਕਾਰ ਸਮੇਤ ਗ੍ਰਿਫਤਾਰ ਕੀਤਾ ਗਿਆ। ਐਸਐਸਪੀ ਅਜੇ ਗਾਂਧੀ ਦੇ ਅਨੁਸਾਰ ਇਹ ਕਾਰਵਾਈ ਥਾਣਾ ਕੋਟ ਈਸੇ ਖਾਂ ਦੇ ਥਾਣਾ ਮੁਖੀ ਜਨਕ ਰਾਜ ਦੀ ਅਗਵਾਈ ਵਿੱਚ ਮਸਤਿਆਣਾ ਤੋਂ ਦੋਲੇਵਾਲਾ ਰੋਡ ਉੱਤੇ ਕੀਤੀ ਗਈ। ਮੁੱਢਲੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਹੈਰੋਇਨ ਪਾਕਿਸਤਾਨ ਤੋਂ ਮੰਗਵਾਈ ਗਈ ਸੀ। ਗ੍ਰਿਫਤਾਰ ਵਿਅਕਤੀ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਅਤੇ ਹੋਰ ਪੁੱਛਗਿੱਛ ਕੀਤੀ ਜਾਵੇਗੀ ਕਿ ਹੋਰ ਕਿਹੜੇ ਸਾਥੀ ਇਸ ਮਾਮਲੇ ਵਿੱਚ ਸ਼ਾਮਿਲ ਹਨ ਅਤੇ ਹੈਰੋਇਨ ਕਿੱਥੋਂ ਆਈ ਸੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੀ ਨਸ਼ੇ ਦੇ ਖਿਲਾਫ ਮੁਹਿੰਮ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਯੁੱਧ ਨਸ਼ੇ ਵਿਰੁੱਧ ਅਤੇ ਨਸ਼ਾ ਮੁਕਤ ਪੰਜਾਬ ਮੁਹਿੰਮ ਦੇ ਤਹਿਤ ਕੱਲ੍ਹ ਮੋਗਾ ਪੁਲਿਸ ਦੀ ਸੇਖਾਂ ਪੁਲਿਸ ਥਾਣੇ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਜਦੋਂ ਕੋਟੀ ਸੇਖਾਂ ਪੁਲਿਸ ਟੀਮ ਐਸਆਈ ਜਨਕਰਾਜ ਐਸਐਚਓ ਕੋਟੀ ਸੇਖਾਂ ਦੇ ਲੀਡਰਸ਼ਿਪ ਦੇ ਅੰਡਰ ਜਦੋਂ ਜਿਹੜੇ ਮਾੜੇ ਅਨਸਰਾਂ ਦੀ ਤਲਾਸ਼ ਦੇ ਸੰਬੰਧੀ ਪਿੰਡ ਮਸਤੇਵਾਲਾ ਤੋਂ ਦੋਲੇਵਾਲੇ ਲਿੰਕ ਰੋਡ ਤੇ ਚੈਕਿੰਗ ਲਈ ਮੌਜੂਦ ਸੀ, ਉਦੋਂ ਇੱਕ ਗੱਡੀ ਦੇ ਵਿੱਚੋਂ ਇੱਕ ਦੋਸ਼ੀ ਨੂੰ ਅਰੈਸਟ ਕੀਤਾ ਹੈ, ਜਿਹਦਾ ਨਾਂ ਜੰਡ ਸਿੰਘ ਹੈ। ਇਹ ਤੇ ਪਹਿਲਾਂ ਵੀ ਤਿੰਨ ਅਪਰਾਧਿਕ ਮੁਕੱਦਮੇ ਦਰਜ ਨੇ। ਇਹਦੇ ਕੋਲੋਂ ਟੋਟਲ 1 ਕਿਲੋ ਜਿਹੜੀ ਹੈ ਹੈਰੋਇਨ ਉਹ ਬਰਾਮਦ ਹੋਈ ਹੈ ਤੇ ਤਿੰਨ ਜਿਹੜੇ ਨੇ ਵੈਪਨ ਇਹਦੇ ਕੋਲੋਂ ਸੋਫਿਸਟੀਕੇਟਡ ਬਰਾਮਦ ਹੋਏ ਨੇ। ਤਿੰਨੇ ਵੈਪਨਾਂ ਦਾ ਬੋਰ 30 ਬੋਰ ਤੇ ਨਾਲ 31 ਜਿਹੜੇ ਲਾਈਵ ਰਾਉਂਡ ਨੇ ਉਹ ਬਰਾਮਦ ਹੋਏ ਨੇ। ਟੋਟਲ ਰਿਕਵਰੀ ਇਹਦੇ ਕੋਲੋਂ 1 ਕਿਲੋ 25 ਗ੍ਰਾਮ ਹੈਰੋਇਨ, ਤਿੰਨ ਜਿਹੜੇ ਨੇ ਪਿਸਟਲ 30 ਬੋਰ ਦੇ, ਇੱਕ ਵੱਡੇ ਸਾਈਜ਼ ਦਾ ਮੈਗਜ਼ੀਨ ਤੇ 31 ਜਿਹੜੇ ਲਾਈਵ ਰਾਉਂਡ ਨੇ ਉਹ ਇਹ ਤੋਂ ਬਰਾਮਦ ਹੋਏ ਨੇ। ਮੈਂ ਦੱਸਣਾ ਚਾਹੁੰਦਾ, ਪਹਿਲਾਂ ਵੀ ਇਹ ਤੇ ਤਿੰਨ ਅਪਰਾਧਿਕ ਮਾਮਲੇ ਦਰਜ ਨੇ ਤੇ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਹੋਰ ਡੂੰਘਾਈ ਨਾਲ ਇਹਦੀ ਪੁੱਛਗਿੱਛ ਕੀਤੀ ਜਾਊਗੀ। ਟੈਕਨੀਕਲੀ ਵੀ ਇਹਦਾ ਜਿਹੜਾ ਫੋਨ ਹੈ, ਇਹਦਾ ਸਾਰਾ ਡਾਟਾ ਉਹ ਅਸੀਂ ਐਨਾਲਾਈਸਿਸ ਕਰ ਰਹੇ ਹਾਂ ਤੇ ਇਹਦੇ ਵਿੱਚ ਜਿਹੜੇ ਵੀ ਬੰਦੇ ਹੋਰ ਇਹਦੇ ਨਾਲ ਇਨਵੋਲਵ ਹੈਗੇ ਨੇ, ਉਹਨਾਂ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ।